ਪਹਿਲਾਂ ਗਲੀਆਂ ਉੱਚੀਆਂ ਕਰੋ, ਫਿਰ ਵੋਟਾਂ ਮੰਗਣ ਆਇਓ। ਨੀਵੀਆਂ ਗਲੀਆਂ ਤੇ ਪਾਣੀ ਦੀ ਨਿਕਾਸੀ ਦੀ ਸਮੱਸਿਆ ਤੋਂ ਤੰਗ ਆ ਕੇ ਮੁਹੱਲਾ ਵਾਸੀਆਂ ਨੇ ਵੋਟਾਂ ਦਾ ਬਾਈਕਾਟ ਕਰਨ ਦਾ ਕੀਤਾ ਐਲਾਨ।
ਜਦੋਂ ਮੀਂਹ ਆਂਦਾ ਨਾ, ਇੱਥੋਂ ਅਸੀਂ ਲੰਘਣ ਜੋਗੇ ਨਹੀਂ।
ਬੇਟਾ ਹੋਇਆ, ਵਧਾਈ ਲੈਣ ਲੈ ਕੇ ਆਏ ਸਹੁਰੇ ਵਾਲੇ, ਉਹ ਗੰਦਾ ਪਾਣੀ ਦੇ ਕੇ ਗਲੀ ਚੋਂ ਹੀ ਚਲੇ ਗਏ।
ਅੱਛਾ, ਬੱਚਿਆਂ ਦੇ ਡਰੈਸਾਂ ਪਾਈਆਂ, ਚਿੱਟੇ ਬੂਟ ਪਾਏ, ਉਹਨਾਂ ਨੂੰ ਇੱਥੋਂ ਦੀ ਕਿਵੇਂ ਕੱਢੀਏ?
ਜਦੋਂ ਤੱਕ ਸੰਸਕਾਰ ਹੋਇਆ, ਇੰਨਾ ਇੰਨਾ ਪਾਣੀ ਸੀ, ਰਿਸ਼ਤੇਦਾਰ ਬਾਹਰੋਂ ਹੀ ਮੋੜ ਤੇ।
ਜਦੋਂ ਵਾਪਸ ਆਏ।
C V C World News ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਕੋਟਕਪੂਰਾ ਦੇ ਵਾਰਡ ਨੰਬਰ ਪੰਜ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਗਲੀਆਂ, ਨਾਲੀਆਂ ਤੇ ਪਾਣੀ ਦੀ ਨਿਕਾਸੀ ਦੀ ਸਮੱਸਿਆ ਤੋਂ ਤੰਗ ਆ ਕੇ ਮੁਹੱਲਾ ਵਾਸੀਆਂ ਨੇ ਵੋਟਾਂ ਦਾ ਬਾਈਕਾਟ ਕਰਨ ਦਾ ਕੀਤਾ ਐਲਾਨ। ਮੁਹੱਲਾ ਨਿਵਾਸੀਆਂ ਦਾ ਕਹਿਣਾ ਹੈ ਕਿ ਇਲਾਕੇ ਦੀਆਂ ਗਲੀਆਂ ਬਹੁਤ ਨੀਵੀਆਂ ਹੋਣ ਕਰਕੇ ਸਿਰਫ ਪੰਜ ਮਿੰਟ ਦੀ ਬਾਰਿਸ਼ ਨਾਲ ਹੀ ਗਲੀਆਂ ਪਾਣੀ ਨਾਲ ਭਰ ਜਾਂਦੀਆਂ ਹਨ ਅਤੇ ਹਾਲਾਤ ਇੰਨੇ ਗੰਭੀਰ ਹੋ ਜਾਂਦੇ ਹਨ ਕਿ ਪਾਣੀ ਕਈ ਵਾਰ ਦਸ ਤੋਂ ਪੰਦਰਾਂ ਦਿਨਾਂ ਤੱਕ ਨਹੀਂ ਨਿਕਲਦਾ। ਨਾਲੀਆਂ ਓਵਰਫਲੋ ਹੋ ਕੇ ਸੀਵਰੇਜ ਦਾ ਗੰਦਾ ਪਾਣੀ ਗਲੀਆਂ ਵਿੱਚ ਇਕੱਠਾ ਹੋ ਜਾਂਦਾ, ਜਿਸ ਨਾਲ ਬੱਚਿਆਂ, ਬਜ਼ੁਰਗਾਂ ਤੇ ਰਾਹਗੀਰਾਂ ਨੂੰ ਭਾਰੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ। ਮੁਹੱਲਾ ਵਾਸੀਆਂ ਨੇ ਸਾਫ਼ ਸ਼ਬਦਾਂ ਵਿੱਚ ਕਿਹਾ ਕਿ ਜੇਕਰ ਵੋਟਾਂ ਤੋਂ ਪਹਿਲਾਂ ਗਲੀਆਂ ਉੱਚੀਆਂ ਨਾ ਕੀਤੀਆਂ ਗਈਆਂ ਤਾਂ ਕਿਸੇ ਵੀ ਪਾਰਟੀ ਦੇ ਆਗੂ ਨੂੰ ਇਸ ਵਾਰਡ ਵਿੱਚ ਵੋਟਾਂ ਮੰਗਣ ਨਹੀਂ ਦਿੱਤਾ ਜਾਵੇਗਾ। ਇਸ ਸੰਬੰਧੀ ਮੁਹੱਲੇ ਵਿੱਚ ਵੋਟਾਂ ਦੇ ਬਾਈਕਾਟ ਦੇ ਬੈਨਰ ਵੀ ਲਗਾਏ ਗਏ ਹਨ। ਦੂਜੇ ਪਾਸੇ ਇਸ ਮਾਮਲੇ ਦੇ ਹੱਲ ਲਈ ਮਾਰਕੀਟ ਕਮੇਟੀ ਦੇ ਚੇਅਰਮੈਨ ਅਤੇ ਆਮ ਆਦਮੀ ਪਾਰਟੀ ਦੇ ਆਗੂ ਸਰਦਾਰ ਗੁਰਮੀਤ ਸਿੰਘ ਆਰੇਵਾਲਾ ਵੱਲੋਂ ਮੌਕੇ ਤੇ ਪਹੁੰਚ ਕੇ ਮੀਡੀਆ ਸਾਹਮਣੇ ਭਰੋਸਾ ਦਿਵਾਇਆ ਕਿ ਸਿੱਖਾਂ ਵਾਲਾ ਰੋਡ ਦਾ ਕੰਮ ਮੁਕੰਮਲ ਹੋਣ ਤੋਂ ਬਾਅਦ ਕਰੀਬ ਪੰਦਰਾਂ ਦਿਨਾਂ ਦੇ ਅੰਦਰ ਇਹਨਾਂ ਨੀਵੀਆਂ ਗਲੀਆਂ ਨੂੰ ਉੱਚਾ ਕਰਨ ਦਾ ਕੰਮ ਸ਼ੁਰੂ ਕੀਤਾ ਜਾਵੇਗਾ। ਹੁਣ ਦੇਖਣਾ ਇਹ ਹੋਵੇਗਾ ਕਿ ਮੁਹੱਲਾ ਵਾਸੀਆਂ ਦੀ ਇਹ ਮੰਗ ਜ਼ਮੀਨੀ ਪੱਧਰ ਤੇ ਕਦੋਂ ਪੂਰੀ ਹੁੰਦੀ ਹੈ ਜਾਂ ਫਿਰ ਇਹ ਮਾਮਲਾ ਚੋਣਾਂ ਵਿੱਚ ਗਰਮਾਏਗਾ। ਇਸ ਮਾਮਲੇ ਦੀ ਪੂਰੀ ਜਾਣਕਾਰੀ ਲਈ ਆਓ ਚੱਲਦੇ ਹਾਂ ਕੋਟਕਪੂਰਾ ਤੋਂ ਰੋਹਿਤ ਸ਼ਰਮਾ ਦੇ ਨਾਲ।
ਤੁਸੀਂ ਦੇਖ ਰਹੇ ਹੋ ਸਾਡਾ ਚੈਨਲ। ਸਾਡਾ ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫੇਰ ਮੈਂ ਦਿਲੋਂ ਸਵਾਗਤ ਕਰਦਾ ਹਾਂ। ਅੱਜ ਅਸੀਂ ਖੜੇ ਹਾਂ ਵਾਰਡ ਨੰਬਰ ਪੰਜ ਵਿਖੇ, ਮਹੱਲਾ ਪ੍ਰੇਮ ਨਗਰ ਦਾ ਹਿੱਸਾ ਹੈ, ਸਿੱਖਾਂ ਦਾ ਰੋਡ ਆ। ਪਿੱਛੇ ਆਹ ਗਲੀ ਹੈ ਇੱਕ ਜਿਹੜਾ ਹੈਗਾ, ਇੱਥੇ ਨੀਵੀਂ ਗਲੀ ਕਹਿ ਰਹੇ ਨੇ ਲੋਕ ਵੀ ਇਹ ਨੀਵੀਂ ਗਲੀ ਹੈਗੀ ਆ। ਇੱਥੇ ਅ, ਵਿਰੋਧ ਜਿਹੜਾ ਹੈਗਾ ਹੋਇਆ, ਵੋਟਾਂ ਦਾ ਬਾਈਕਾਟ ਹੋਇਆ ਵੀ ਨੀਵੀਆਂ ਗਲੀਆਂ ਨੂੰ ਲੈ ਕੇ। ਰਵਿਦਾਸ ਮੰਦਿਰ ਦੇ ਸਾਹਮਣੇ ਵਾਲੀਆਂ ਗਲੀਆਂ ਵਿੱਚ ਕੋਈ ਵੀ ਪਾਰਟੀ ਵੋਟ ਮੰਗਣ ਨਾ ਆਵੇ, ਪਹਿਲਾਂ ਵਿਕਾਸ ਫਿਰ ਵੋਟ। ਸਮੂਹ ਮੁਹੱਲਾ ਨਿਵਾਸੀ ਵਾਰਡ ਨੰਬਰ ਪੰਜ ਪ੍ਰੇਮ ਨਗਰ। ਮੁਹੱਲਾ ਨਿਵਾਸੀ ਵੀ ਨਾਲ ਨੇ ਸਾਡੇ ਨਾਲ, ਅੱਜ ਚੇਅਰਮੈਨ ਸਾਹਿਬ ਵੀ ਜਿਹੜਾ ਹੈਗਾ ਸਾਡੇ ਨਾਲ ਮੌਜੂਦ ਨੇ, ਗੁਰਮੀਤ ਸਿੰਘ ਗਰੇਵਾਲਾ ਜੀ। ਉਹ ਇਹਨਾਂ ਨਾਲ ਵੀ ਗੱਲ ਕਰਾਂਗੇ, ਸਮੱਸਿਆ ਲੋਕਾਂ ਤੋਂ ਵੀ ਜਾਣਾਂਗੇ ਜਿਹੜੇ ਹੈਗੇ ਇੱਥੇ ਮੁਹੱਲਾ ਨਿਵਾਸੀ ਨੇ ਵੀ ਕੀ ਕਹਿੰਦੇ ਨੇ ਇਸ ਸਮੱਸਿਆ ਨੂੰ ਲੈ ਕੇ। ਸਾਡੇ ਨਾਲ ਜੁੜੇ ਨੇ ਕੁਝ ਲੇਡੀਜ਼ ਨੇ, ਆਪਣੇ ਨਾਲ ਆਪਾਂ ਗੱਲ ਕਰਦੇ ਹਾਂ। ਨਮਸਕਾਰ ਜੀ।
ਨਮਸਕਾਰ।
ਕੀ ਨਾਮ ਹੈ ਜੀ ਤੁਹਾਡਾ?
ਉਰਮਿਲਾ।
ਕੀ ਕਹਿੰਦੇ ਤੁਹਾਡਾ, ਅੱਜ ਤੁਸੀਂ ਇਹ ਗਲੀ ਦਾ ਵਿਰੋਧ ਕੀਤਾ, ਇਹ ਗਲੀ ਦੇ ਨੀਵੀਂ ਗਲੀ ਨੂੰ ਲੈ ਕੇ ਜਿਹੜਾ ਸਮੱਸਿਆ ਜਾਰੀ ਕੀਤੀ ਹੈ?
ਦੇਖੋ ਜੀ, ਸਾਡਾ ਕੋਈ ਵਿਰੋਧ ਨਹੀਂ, ਕੋਈ ਕੁਛ ਨਹੀਂ।
ਜੀ।
ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਸਾਡੀਆਂ ਗਲੀਆਂ ਉੱਚੀਆਂ ਹੋ ਜਾਣ।
ਕੀ ਹੁਣ
ਜੀ।
ਜਦੋਂ ਮੀਂਹ ਆਂਦਾ ਨਾ, ਇੱਥੋਂ ਅਸੀਂ ਲੰਘਣ ਜੋਗੇ ਵੀ ਨਹੀਂ।
ਜੀ।
ਬੱਚਿਆਂ ਨੂੰ ਅਸੀਂ ਸਕੂਲ ਨਹੀਂ ਭੇਜ ਸਕਦੇ, ਕੋਈ ਆਟੋ ਨਹੀਂ ਆਉਂਦਾ ਸਾਡੀ ਗਲੀ 'ਚ ਉਸ ਟਾਈਮ ਤੇ।
ਜੀ। ਜੀ।
ਕੋਈ ਰਿਸ਼ਤੇਦਾਰ ਨਹੀਂ ਆਉਂਦਾ।
ਰਿਕਸ਼ੇ ਵਾਲੇ ਨੂੰ ਬੱਚਿਆਂ ਨੂੰ ਲੈਣ ਨਹੀਂ ਆਉਂਦਾ।
ਜੀ।
ਅੱਛਾ, ਬੱਚਿਆਂ ਦੇ ਡਰੈਸਾਂ ਪਾਈਆਂ, ਚਿੱਟੇ ਬੂਟ ਪਾਏ, ਉਹਨਾਂ ਨੂੰ ਇੱਥੋਂ ਦੀ ਕਿਵੇਂ ਕੱਢੀਏ?
ਜੀ।
ਜਾਂ ਤਾਂ ਉਸ ਵੇਲੇ ਸਾਨੂੰ ਕੋਈ ਵੈਨ ਲਾ ਦਿਓ ਵੀ ਅਸੀਂ ਬੱਚਿਆਂ ਨੂੰ ਉਹਦੇ ਤੇ ਭੇਜ ਦਿਆ ਕਰੀਏ, ਤੁਸੀਂ ਆ ਜਾਇਆ ਕਰੋ, ਬੱਚੇ ਲੈ ਜਾਇਆ ਕਰੋ।
ਜੀ। ਜੀ। ਜੀ।
ਜੌਬ ਵਾਲਿਆਂ ਨੂੰ ਵੀ ਦਿੱਕਤ ਹੈ ਜੀ,
ਸਾਨੂੰ ਪਤਾ ਜਿਹੜੇ ਜੌਬ ਤੇ ਜਾਂਦੇ ਆ ਉਹਨਾਂ
ਜੀ।
ਉਹਨਾਂ ਨੂੰ ਬਹੁਤ ਦਿੱਕਤ ਹੈ।
ਨੂੰ ਪੁੱਛ ਕੇ ਵੇਖੋ ਤੁਸੀਂ ਕਿੰਨਾ ਬੁਰਾ ਤਿਆਰ ਹੋ ਗਿਆ ਆ ਜਾਂਦੇ ਆ, ਤਿਆਰ ਹੋ ਕੇ ਜਾਂਦੇ ਆ, ਪਰ ਹੱਥ 'ਚ ਬੜੇ ਤੇ ਨਿਕਲਣਾ ਉੱਤੋਂ ਦਾ ਸਲਵਾਰਾਂ ਤਾਰ ਕਰਕੇ।
ਹਾਂ, ਇੱਥੇ ਡੈਥ ਡੈਥ ਹੋ ਗਈ ਸੀ ਜੀ, ਡੈਥ ਹੋ ਗਈ ਸੀ ਤੇ ਗੰਦੇ ਪਾਣੀ 'ਚ ਰਿਸ਼ਤੇਦਾਰ ਆਏ, ਸੰਸਕਾਰ ਗੰਦੇ ਪਾਣੀ 'ਚ, ਇੰਨੇ ਇੰਨੇ ਪਾਣੀ 'ਚ ਕੀਤਾ ਜੀ।
ਫਿਰ ਇਹ ਗਲਤ ਗੱਲ ਹੈ ਨਾ। ਇੱਧਰ ਡੈਥ ਹੋ ਗਈ ਸਾਡੇ ਵਿਜੇ ਇਹਨਾਂ ਨੇ ਪਾਣੀ ਚੋਂ ਟੱਪ ਕੇ ਸੰਸਕਾਰ ਕਰਨ ਗਏ ਆ। ਜੇ ਉਹ ਸੁਨੇਹਾ ਭੇਜਿਆ ਵੀ ਪਾਣੀ ਕਢਾ ਦਿਓ, ਕਿਸੇ ਨੇ ਕੋਈ ਪਾਣੀ
ਜੇ ਕਿਸੇ ਲਈ ਕੋਈ ਖੁਸ਼ੀ ਹੁੰਦੀ ਹੈ, ਸ਼ੱਕਰ ਭੇਜ ਦਿੰਦੇ ਆ ਜੀ।
ਉਹਦੇ ਨਾਲ ਹਾਂ
ਹਾਂਜੀ, ਉਹਦਾ ਕੋਈ ਹੱਲ ਨਹੀਂ ਜੀ। ਜਦੋਂ ਨੀਵਾਂ ਇਲਾਕਾ ਹੈ, ਉਹ ਪਾਣੀ ਫਿਰ ਬੈਕ ਮਾਰ ਗਿਆ। ਜਦੋਂ ਤੱਕ ਸੰਸਕਾਰ ਹੋਇਆ, ਇੰਨਾ ਇੰਨਾ ਪਾਣੀ ਸੀ, ਰਿਸ਼ਤੇਦਾਰ ਬਾਹਰੋਂ ਹੀ ਮੋੜ ਤੇ ਉਹਨਾਂ ਨੇ, ਰਿਸ਼ਤੇਦਾਰ ਬਾਹਰੋਂ ਮੋੜ ਤੇ।
ਜਦੋਂ ਵਾਪਸ ਆਏ
ਫਿਰ ਇਹ ਤੋਂ ਬਾਅਦ ਦੋਹਤਾ ਹੋਇਆ, ਵਧਾਈ ਲੈਣ ਲੈ ਕੇ ਆਏ ਸਹੁਰੇ ਵਾਲੇ, ਉਹ ਗੰਦਾ ਪਾਣੀ ਦੇ ਕੇ ਗਲੀ ਚੋਂ ਹੀ ਚਲੇ ਗਏ। ਉਹਨਾਂ ਨੇ ਹੋਟਲ ਦੇ ਵਿੱਚੋਂ ਹੀ ਰਸਮ ਕਰਕੇ ਭੇਜਤਾ, ਅੰਦਰ ਕੋਈ ਐਂਟਰ ਨਹੀਂ ਕੀਤਾ। ਕਿਵੇਂ ਆਪਾਂ ਜਵਾਈ ਭਾਈ ਨੂੰ ਅੰਦਰ ਗੰਦੇ ਪਾਣੀ 'ਚ ਐਂਟਰ ਕਰਾਂਗੇ, ਤੁਸੀਂ ਦੱਸੋ?
ਜੀ ਨਹੀਂ, ਇਹ ਸ- ਪਾਣੀ ਦੀ ਸਮੱਸਿਆ ਤਾਂ ਚਲੋ ਮੀਂਹ 'ਚ ਹੀ ਆਉਂਦੀ ਹੈ, ਮੀਂਹ ਤੋਂ ਬਾਅਦ ਤਾਂ ਨਹੀਂ ਆਉਂਦੀ ਗੀ।
ਪਰ ਮੀਂਹ ਚ ਵੀਰੇ ਦੋ ਮਹੀਨੇ ਤੁਸੀਂ ਇੱਥੇ ਦਸ ਦਿਨ ਰਹਿ ਕੇ ਦੇਖੋ, ਤਿੰਨ ਮਹੀਨੇ ਬਾਰਿਸ਼ ਹੁੰਦੀ ਹੈ ਤੇ ਦਸ ਦਿਨ ਮੀਂਹ ਪੰਜ ਮਿੰਟ ਦਾ ਮੀਂਹ ਦਸ ਦਿਨ ਪਾਣੀ ਨਹੀਂ ਨਿਕਲਦਾ।
ਮੀਂਹ ਤੋਂ ਬਾਅਦ ਵੀ ਆਉਂਦੀ ਹੈ ਜਦੋਂ ਪਾਣੀ ਬੈਕ ਮਾਰਦਾ ਨਾ। ਬਹੁਤ ਦਿਨ ਪਾਣੀ ਨਹੀਂ ਨਿਕਲਦਾ, ਕਿੰਨੇ ਦਿਨ ਪਾਣੀ ਰਹਿੰਦਾ। ਰੋਟੀ ਖਾ ਕੇ ਵਿਖਾ ਦਿਓ ਸਾਨੂੰ ਸਾਡੇ ਮਹੱਲੇ 'ਚ ਇੱਥੇ ਬੈਠ ਕੇ, ਸਾਡੀਆਂ ਰਸੋਈਆਂ ਨਾ ਸੜਕਾਂ ਦੇ ਉੱਤੇ ਆ, ਉੱਥੇ ਬਹਿ ਕੇ ਸਾਨੂੰ ਰੋਟੀ ਖਾ ਕੇ ਵਿਖਾਓ।
ਪੰਜ ਮਿੰਟ ਦਾ ਮੀਂਹ ਦਸ ਹਾਂ, ਪਾਣੀ ਸਾਡੇ ਇੰਨਾ ਆਉਂਦਾ, ਪਾਣੀ ਸਾਡੇ ਅੰਦਰ ਤੱਕ ਘਰਾਂ ਵਿੱਚ ਹੀ ਵੜ ਜਾਂਦਾ, ਤਿੰਨ ਤਿੰਨ ਦਿਨ, ਚਾਰ ਚਾਰ ਦਿਨ ਤਾਂ ਸੀਵਰੇਜ ਦਾ ਪਾਣੀ ਬੈਕ ਮਾਰਦਾ।
ਇੰਨਾ ਪਾਣੀ ਆਉਂਦਾ।
ਦਸ ਦਿਨ ਤੋਂ ਪਹਿਲਾਂ ਕੋਈ ਸੁਣਵਾਈ ਨਹੀਂ ਹੁੰਦੀ। ਲਾਈ ਹੈ ਜੀ ਮਸ਼ੀਨ, ਆਂਦੀ ਹੈ ਜੀ ਮਸ਼ੀਨ, ਚਲਾਈ ਹੈ ਜੀ ਮਸ਼ੀਨ, ਨਿਕਲਦਾ ਨਿਕਲਦਾ, ਉਹ ਬੈਕ ਹੀ ਮਾਰੀ ਜਾਂਦਾ, ਬੈਕ ਹੀ ਮਾਰੀ ਜਾਂਦਾ। ਪੰਦਰਾਂ ਦਸ ਪੰਦਰਾਂ ਦਿਨ ਤੋਂ ਪਹਿਲਾਂ ਸੀਵਰੇਜ ਦਾ ਪਾਣੀ ਨਿਕਲਦਾ ਹੀ ਨਹੀਂ, ਗੰਦਾ ਪਾਣੀ, ਸਮੈਲ ਵਾਲਾ, ਸਮੈਲ ਵਾਲਾ।
ਪੰਜ ਸਾਲਾਂ ਚ ਅੱਕ ਕੇ ਬੋਲੇ ਅਸੀਂ। ਆਉਂਦੀ ਹੈ ਘਰਾਂ ਵਿੱਚ, ਕਿੰਨੀ ਵਾਰੀ ਰਾਜੇ ਨੂੰ ਬੁਲਾਈਦਾ, ਰਾਜੇ ਕਰਾ ਹੱਲ, ਮੈਂ ਕਰਾਉਣਾ।
ਹਾਂ,
ਅੱਜ ਰਾਜਾ ਬੋਲਿਆ ਹਾਂ।
ਅੱਜ ਆਏ ਹੋ ਸਾਰੇ।
ਕੀ ਕੀ ਕਹਿੰਦੇ ਹੁਣ ਚੇਅਰਮੈਨ ਸਾਹਿਬ ਆਏ?
ਕਹਿੰਦੇ ਬਿਨਾਂ ਰੋਏ ਤਾਂ ਮਾਂ ਵੀ ਕਹਿੰਦੀ ਹੈ ਨਾ ਦੁੱਧ ਨਹੀਂ ਦਿੰਦੀ। ਅੱਜ ਅਸੀਂ ਰੌਲਾ ਪਾਇਆ ਤਾਂ ਸਾਰੇ ਤੁਸੀਂ ਇਕੱਠੇ ਹੋਏ ਹੋ ਇੱਥੇ, ਤਾਂ ਆਏ ਹੋ ਜੀ।
ਚੇਅਰਮੈਨ ਸਾਹਿਬ
ਤੁਹਾਨੂੰ ਮੈਂ ਬੁਲਾਇਆ ਸੀ ਵੀਰ ਜੀ, ਪਾਣੀ
ਨਹੀਂ ਆਏ ਸਾਡੇ ਕੋਲ। ਪਾਣੀ 'ਚ ਵੜੇ ਨਹੀਂ ਸੀ ਤੁਸੀਂ ਅੰਦਰ।
ਪਰ ਪਾਣੀ ਪਰ ਮੈਨੂੰ ਸਾਹਿਬ ਆਏ ਆ ਚੇਅਰਮੈਨ।
ਅੰਕਲ ਜੀ ਪਹਿਲੀ ਵਾਰ ਆਏ ਆ, ਅਸੀਂ ਉਹਨਾਂ ਨਾਲ ਕਰ ਦਿੱਤਾ ਹੈ। ਜੇ ਸਾਡੀ ਗਲੀ ਬਣਦੀ ਹੈ ਤਾਂ ਸਮੂਹ ਹੱਲਾ ਨਾਲ ਅਸੀਂ, ਮੇਰੇ ਵੱਲੋਂ ਮੈਂ ਦਿੰਦੀ ਹਾਂ ਕਿ ਸਾਰੇ ਸਾਥ ਦੇਵਾਂਗੇ ਜੀ।
ਜੀ ਜੀ
ਚੇਅਰਮੈਨ ਸਾਹਿਬ ਨੇ ਆਸ਼ਵਾਸਨ ਦਿੱਤਾ ਹੈ ਜੋ ਉਸ ਤੇ ਤੁਸੀਂ ਠੀਕ ਸਮਝਦੇ ਹੋ?
ਸਾਨੂੰ ਯਕੀਨ ਹੈ ਜੀ, ਜੇ ਨਾ ਉਤਰਨਗੇ ਫਿਰ ਸੰਘਰਸ਼ ਤਾਂ ਸਾਡਾ ਜਾਰੀ ਹੈ।
ਚੇਅਰਮੈਨ ਸਾਹਿਬ।
ਕਪੈਸਿਟੀ ਹੋਊਗੀ ਵੀ ਤਿੰਨਾਂ ਮੋਟਰਾਂ ਦਾ ਪਾਣੀ ਚੱਲ ਜੇ। ਜਦੋਂ ਇੱਕ ਮੋਟਰ ਦੀ ਥਾਂ ਤੇ ਦੋ ਜਾਂ ਤਿੰਨ ਮੋਟਰਾਂ ਚੱਲ ਪਈਆਂ ਤੇ ਪਾਣੀ ਰੁਕਦਾ ਹੀ ਨਹੀਂ।
ਜੀ।
ਤੇ ਜਿਹੜਾ ਇਹ ਸਾਫ਼ ਸਫਾਈ ਬਾਰੇ ਮੈਂ ਉਹ ਰਾਤ ਵੀ ਇਹਨਾਂ ਨੂੰ ਜਾਂਦਾ ਇੱਥੋਂ ਮਿਲਿਆ ਸੀ, ਉਹ ਇਹਨਾਂ ਦੀ ਸੈਂਟਰੀ ਇੰਸਪੈਕਟਰ ਸਾਹਿਬ ਨਾਲ ਗੱਲ ਕਰਾਤੀ ਸੀ, ਇਹਨਾਂ ਨੂੰ ਨੰਬਰ ਵੀ ਦਿੱਤਾ। ਮੰਡੇ ਸਭ ਤੋਂ ਪਹਿਲਾਂ ਇਹਨਾਂ ਦੇ ਜਿਹੜਾ ਨਾਲੀਆਂ ਦੇ ਵਿੱਚੋਂ ਕੱਢਿਆ ਹੋਇਆ ਜਿਹੜਾ ਕੂੜਾ ਪਿਆ ਉਹ ਚੱਕਿਆ ਜਾਊਗਾ। ਉਸ ਤੋਂ ਬਾਅਦ ਇੱਥੇ ਜਿਹੜਾ ਸਫਾਈ ਵਾਸਤੇ ਵੀ ਪੱਕਾ ਪ੍ਰਬੰਧ ਕੀਤਾ ਜਾਊਗਾ।
ਜੀ ਨਹੀਂ, ਗਲੀਆਂ ਜਿਹੜੀਆਂ ਉੱਚੀਆਂ ਕਰਨ ਨੂੰ ਲੈ ਕੇ ਤੂੰ ਤੁਹਾਡਾ ਕੀ ਕਹਿਣਾ?
ਗਲੀਆਂ ਉੱਚੀਆਂ ਵਾਸਤੇ ਮੈਂ ਤੁਹਾਨੂੰ ਦੱਸਿਆ ਵੀ ਜਿਹੜਾ ਮੇਨ ਰੋਡ ਬੰਨੀ ਆ, ਅਸੀਂ ਇਹ ਗਲੀਆਂ ਪਹਿਲਾਂ ਬਣਾਉਣੇ ਆ, ਮੇਨ ਰੋਡ ਉੱਚੀ ਹੋ ਗਈ ਤਾਂ ਉਹ ਤਰਾਸਦੀ ਫੇਰ ਇਹਨਾਂ ਦੀ ਉਹੀ ਰਹਿ ਜਾਊ।
ਜੀ ਜੀ।
ਉਹ ਅਸੀਂ ਜਿਹੜਾ ਐਕਸੀਅਨ ਤੇ S D O water supply sewer board ਨਾਲ ਦੋ ਦਿਨ ਪਹਿਲਾਂ ਮੀਟਿੰਗ ਕਰਕੇ ਹਟੇ ਆ।
ਚੇਅਰਮੈਨ ਸਾਹਿਬ, ਜੋ ਵਾਰਡ ਨੰਬਰ ਪੰਜ ਦੀ ਗਲੀ ਦੇ ਵਿੱਚ ਜੋ ਬਾਈਕਾਟ ਦਾ ਜਿਹੜਾ ਹੈਗਾ ਸਾਹਮਣੇ ਆਇਆ ਵੀ ਬਾਈਕ ਵੋਟਾਂ ਦਾ ਬਾਈਕਾਟ ਕਰਨ ਦਾ, ਜੋ ਗਲੀਆਂ ਨੀਵੀਆਂ ਹਨ ਜਾਂ ਉਹਦੇ ਵਿੱਚ ਉਨ- ਉਹਨਾਂ ਵਿੱਚ ਨੀਵੀਆਂ ਹੋਣ ਕਰਕੇ ਸਮੱਸਿਆਵਾਂ ਖੜੀਆਂ ਹੁੰਦੀਆਂ, ਪਾਣੀ ਭਰ ਜਾਂਦਾ, ਵੀ ਉਹ ਕੀ ਅਹ, ਹੈਗਾ, ਦੱਸਿਓ ਮਾੜਾ ਜਿਹਾ ਉਹਦੇ ਬਾਰੇ।
ਜਿਹੜੀਆਂ ਵਾਰਡ ਨੰਬਰ ਪੰਜ ਦੇ ਵਿੱਚ ਨੀਵੀਆਂ ਗਲੀਆਂ ਦਾ ਮਸਲਾ, ਉਹਨਾਂ ਦਾ ਅਸੀਂ ਜਿਹੜਾ ਟੈਂਡਰ ਲਵਾ ਚੁੱਕੇ ਹਾਂ।
ਜੀ।
ਉਹ ਅਸੀਂ ਜਿਹੜਾ ਲੇਟ ਇਸ ਕਾਰਨ ਕਰ ਰਹੇ ਹਾਂ ਕਿ ਬਾਹਰਲੀ ਜਿਹੜੀ ਸੜਕ ਹੈ, ਮੇਨ ਰੋਡ, ਜਿਹੜੀ ਚਾਰ ਕਰੋੜ ਪੈਂਤੀ ਲੱਖ ਰੁਪਏ ਨਾਲ ਤਿਆਰ ਹੋਈ ਹੈ, ਪਹਿਲਾਂ ਅਸੀਂ ਉੱਥੇ ਵਾਟਰ ਸਪਲਾਈ ਦੀਆਂ ਪਾਈਪਾਂ ਵੀ ਪਾਈਆਂ। ਵਾਟਰ ਸਪਲਾਈ ਦੀਆਂ ਪਾਈਪਾਂ ਦੇ ਵਿੱਚੋਂ ਜਿਹੜਾ ਕੁਝ ਲੋਕਾਂ ਨੇ ਕਨੈਕਸ਼ਨ ਲੈਣੇ, ਕੁਝ ਲਿੰਕ ਗਲੀਆਂ ਨੂੰ ਜਿਹੜੇ ਕਨੈਕਸ਼ਨ ਜਾਣੇ ਆ, ਉਹ ਹਲੇ ਉੱਥੇ ਬਾਕੀ ਹੈ। ਦੋ ਦਿਨ ਪਹਿਲਾਂ ਸਪੀਕਰ ਸਾਹਿਬ ਨੇ ਜਿਹੜਾ ਮੀਟਿੰਗ ਬੁਲਾਈ ਸੀ, ਜਿਹਦੇ ਵਿੱਚ ਐਕਸੀਅਨ ਸਾਹਿਬ, ਐਸ ਡੀ ਓ ਸਾਹਿਬ ਹਾਜ਼ਰ ਸੀ, ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਪੰਦਰਾਂ ਦਿਨਾਂ ਦੇ ਵਿੱਚ ਅਸੀਂ ਆਪਦਾ ਕੰਮ ਜਿਹੜਾ ਫਾਈਨਲ ਕਰਕੇ ਤੁਹਾਨੂੰ ਜਿਹੜਾ ਇਹ ਬਣਾਉਣ ਵਾਸਤੇ ਫ੍ਰੀ ਕਰ ਦਿਆਂਗੇ। ਪੰਦਰਾਂ ਦਿਨ ਤੋਂ ਬਾਅਦ ਅਸੀਂ ਜਦੋਂ ਉਹਦਾ ਲੈਵਲ ਨਿਕਲਿਆ, ਨਾਲ ਹੀ ਇਹਨਾਂ ਗਲੀਆਂ ਦਾ ਕੰਮ ਵੀ ਸ਼ੁਰੂ ਕਰ ਦਿਆਂਗੇ, ਕਿਉਂਕਿ ਜਿਹੜਾ ਉਹ ਗਲੀ ਜੇ ਨੀਵੀਂ ਰਹਿ ਗਈ, ਸੜਕ ਉੱਚੀ ਹੋ ਗਈ, ਤਾਂ ਗਲੀਆਂ ਬਣ ਕੇ ਵੀ ਜਿਹੜੀਆਂ ਨਾ ਬਣੀਆਂ ਦੇ ਬਰਾਬਰ ਰਹਿਣਗੀਆਂ, ਲੋਕਾਂ ਦੀਆਂ ਸਮੱਸਿਆਵਾਂ ਜਿਉਂ ਦੀ ਤਿਉਂ ਰਹਿਣਗੀਆਂ। ਇਸ ਲਈ ਅਸੀਂ ਉਹਨਾਂ ਨੂੰ ਕੁਝ ਦਿਨ ਜਿਹੜਾ ਹੋਰ ਮੰਗਦੇ ਆ ਵੀ ਉੱਧਰੋਂ ਜਿਹੜਾ ਮੇਨ ਸੜਕ ਦਾ ਲੈਵਲ ਨਿਕਲ ਜੇ, ਉਹਦੇ ਮੁਤਾਬਕ ਹੀ ਉਹ ਗਲੀਆਂ ਬਣਾਈਆਂ ਜਾਣ।
ਚੇਅਰਮੈਨ ਸਾਹਿਬ, ਇੱਕ ਇੱਕ ਗੱਲ ਹੈ ਵੀ ਮਤਲਬ ਸਵਾਲ ਹੈ ਵੀ ਜਿਹੜੇ ਮੰਨ ਲਓ ਇਹ ਤਾਂ ਪੰਜ ਨੰਬਰ ਵਾਰਡ ਦੀ ਹੋ ਗਈ, ਇਹ ਮੰਨ ਲਓ ਬਾਮਾੜ ਸਕੂਲ ਹੋ ਗਿਆ, ਮੇਲੇ ਟੋਲੇ ਵਾਲੀ ਗਲੀ ਹੋ ਗਈ ਤੇ ਇਧਰੋਂ ਮਹਿਤੇ ਵਾਲੀ ਹੋ ਗਈ, ਉਹਨਾਂ ਦਾ ਕਿਵੇਂ ਹੋਊ?
ਦੇਖੋ ਜੀ, ਜਿਹੜਾ ਉਹਨਾਂ ਦੀ ਕੋਈ ਸਮੱਸਿਆ, ਉਹਨਾਂ ਦਾ ਹੱਲ ਅਸੀਂ ਇਹ ਸੋਲੂਸ਼ਨ ਕੱਢ ਰਹੇ ਸੀ ਵੀ ਜਿਹੜਾ ਛੱਪੜ ਪਿਛਲੀਆਂ ਸਰਕਾਰਾਂ ਨੇ ਕਬਜ਼ੇ ਕਰਾਉਣ ਦੀ ਨੀਅਤ ਨਾਲ ਉਹਨਾਂ ਦੇ ਵਿੱਚ ਕੂੜਾ ਭਰ ਦਿੱਤਾ ਤੇ ਛੱਪੜ ਬੰਦ ਕਰ ਦਿੱਤਾ। ਅਸੀਂ ਉਹ ਛੱਪੜ ਨੂੰ ਵਿਹਲਾ ਕਰਾਉਣਾ ਸ਼ੁਰੂ ਕੀਤਾ ਸੀ। ਉਹਦੇ ਵਿੱਚ ਅਕਾਲੀ ਭਾਜਪਾ ਤੇ ਕਾਂਗਰਸ ਦੇ ਬੰਦਿਆਂ ਨੇ ਮਿਲ ਕੇ ਉਹਦੇ ਉੱਤੇ ਰਿਟ ਪਾਈ ਹੋਈ ਹੈ, ਜਿਹਦਾ ਅਸੀਂ ਜਲਦ ਜਵਾਬ ਦੇ ਕੇ ਉਹ ਛੱਪੜ ਨੂੰ ਜਿਹੜਾ ਅਸੀਂ ਵਿਹਲਾ ਕਰਾਵਾਂਗੇ, ਉਹਦੀ ਸਫਾਈ ਕਰਾਵਾਂਗੇ ਤੇ ਉਹਨੂੰ ਜਿਹੜਾ ਨਵੇਂ ਮਾਡਲ ਮੁਤਾਬਕ ਤਿਆਰ ਕਰਕੇ ਲੋਕਾਂ ਨੂੰ ਇਸ ਪਾਣੀ ਦੀ ਸਮੱਸਿਆ ਤੋਂ ਨਿਜਾਤ ਦਿਵਾਵਾਂਗੇ।
ਨਹੀਂ ਚੇਅਰਮੈਨ ਸਾਹਿਬ, ਜੋ ਗਲੀ ਮਤਲਬ ਜਿਹੜਾ ਹੈਗਾ ਉੱਥੇ ਬਣਨ ਦਾ, ਅ, ਉੱਚੀ ਕਰਨ ਦਾ ਜੋ ਮਤਲਬ ਹੋਇਆ ਵੀ ਇਹ ਇਹ ਉੱਚੀਆਂ ਮਤਲਬ ਪਹਿਲਾਂ ਕੀਤੀਆਂ ਜਾਣਗੀਆਂ ਕਿ ਸੜਕ ਮਤਲਬ ਪਹਿਲਾਂ ਬਣੇਗੀ?
ਸੜਕ ਦਾ ਜਦੋਂ ਲੈਵਲ ਆ ਗਿਆ ਸਾਡੇ ਕੋਲ, ਤਾਂ ਉਹਦੇ ਮੁਤਾਬਕ ਨਾਲ ਗਲੀਆਂ ਦਾ ਕੰਮ ਵੀ ਸ਼ੁਰੂ ਹੋ ਜਾਏਗਾ।
ਜੀ, ਜੀ। ਕੀ ਸਰ ਕੋਈ ਐਸਟੀਮੇਟ ਵਗੈਰਾ ਲਾਇਆ ਤੁਸੀਂ, ਮਤਲਬ ਕਿੰਨਾ ਖਰਚਾ ਆ ਜਾਏਗਾ ਗਲੀਆਂ ਦਾ?
ਇਹ ਗਲੀਆਂ ਦੇ ਜਿਹੜੇ ਜੀ ਟੈਂਡਰ ਲੱਗ ਚੁੱਕੇ ਆ। ਜਿਹੜਾ ਇੱਕ ਟੈਂਡਰ ਅਸੀਂ ਇੱਥੇ ਲਾਇਆ ਹੈ, ਉਹ ਹੈਗਾ ਜੀ ਬਾਰਾਂ ਲੱਖ ਪੈਂਹਠ ਹਜ਼ਾਰ, ਇੱਕ ਤੇਰਾਂ ਲੱਖ ਪਚਾਨਵੇਂ ਹਜ਼ਾਰ।
ਜੀ
ਇਹਨਾਂ ਗਲੀਆਂ ਦੀ ਡਿਮਾਂਡ ਨਾਲੋਂ ਇੱਕ ਸਭ ਤੋਂ ਜ਼ਰੂਰੀ ਜੋ ਰਾਮਬਾਗ ਨੂੰ ਸੜਕ ਜਾਂਦੀ ਹੈ, ਉਹਦਾ ਟੈਂਡਰ ਵੀ ਅਸੀਂ ਲਾ ਲਾ ਚੁੱਕੇ ਹਾਂ ਚੌਦਾਂ ਲੱਖ ਇਕਿਆਲੀ ਹਜ਼ਾਰ ਰੁਪਏ ਦਾ।
ਜੀ
ਇਹ ਜਿਹੜਾ ਸੜਕ ਦਾ ਲੈਵਲ ਆਉਣ ਤੇ ਨਾਲ ਹੀ ਇਹਨਾਂ ਨੂੰ ਵੀ ਤਿਆਰ ਕਰਾ ਦਿੱਤਾ ਜਾਊਗਾ।
ਜੀ ਜਿਵੇਂ ਲੋਕ ਕਹਿ ਰਹੇ ਨੇ ਵੀ ਮਤਲਬ ਵੋਟਾਂ ਨੇੜੇ ਆ ਰਹੀਆਂ ਨੇ ਤੇ ਦੋ ਹਜ਼ਾਰ ਸਤਾਈ ਨੂੰ ਵੀ ਮਤਲਬ ਅਹਿਮ ਮੰਨਦੇ ਨੇ, ਆਮ ਆਦਮੀ ਪਾਰਟੀ ਵੀ ਜਿਹੜਾ ਹੈਗਾ ਬਹੁਤ ਅਹਿਮ ਮੰਨਦੀ ਹੈ ਦੋ ਹਜ਼ਾਰ ਸਤਾਈ ਨੂੰ ਵੀ ਦੁਬਾਰਾ ਜੋ ਆਉਣਾ ਮਤਲਬ ਇੱਥੇ।
ਚੇਅਰਮੈਨ ਸਾਹਿਬ ਇੱਕ
ਤੇ ਆਪਾਂ ਕਹਿ ਦਈਏ ਵੀ ਇਹ ਗਲੀ 'ਚ ਵੋਟਾਂ ਵੀ ਬਹੁਤ ਆ, ਲੋਕ ਵੀ ਕਹਿ ਰਹੇ ਨੇ ਵੀ ਅਹ ਜੇ ਮੰਨ ਲਓ ਸਾਡੀ ਇਹ ਗਲੀਆਂ ਉੱਚੀਆਂ ਹੁੰਦੀਆਂ ਜਾਂ ਇਹ ਗਲੀਆਂ ਦੁਬਾਰਾ ਸੈੱਟ ਹੁੰਦੀਆਂ ਅ, ਸੜਕ ਦੇ ਲੈਵਲ ਤੇ, ਤਾਂ ਫਿਰ ਜਿਹੜੀਆਂ ਸਾਰੀਆਂ ਵੋਟਾਂ ਜਿਹੜਾ ਹੈਗਾ ਵੀ ਤੁਹਾਨੂੰ ਜਾਣਗੀਆਂ, ਕਿ ਇਹ ਵੀ ਤੁਸੀਂ ਧਿਆਨ ਰੱਖਦੇ ਹੋ ਇਸ ਚੀਜ਼ ਦਾ?
ਦੇਖੋ ਜੀ, ਵੋਟ ਲੋਕਾਂ ਨੇ ਆਪਦੀ ਮੱਤ ਨਾਲ ਪਾਉਣੀ ਹੈ, ਗਲੀਆਂ ਬਣਾਉਣਾ ਸਾਡਾ ਫਰਜ਼ ਆ, ਉਹ ਅਸੀਂ ਨਿਭਾਵਾਂਗੇ।
ਜੀ, ਕੀ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਮੰਨ ਜਾਣਗੀਆਂ?
ਮੈਂ ਕਿਹਾ ਜੀ, ਇਹ ਪੰਦਰਾਂ ਦਿਨ ਦਾ ਸਮਾਂ ਉਹਨਾਂ ਨੇ ਦਿੱਤਾ ਹੈ ਤੇ ਪੰਦਰਾਂ ਦਿਨਾਂ ਦੇ ਸਮੇਂ ਤੋਂ ਬਾਅਦ ਲੈਵਲ ਨਿਕਲਣਾ, ਨਾਲ ਹੀ ਗਲੀਆਂ ਦਾ ਕੰਮ ਸ਼ੁਰੂ ਹੋ ਜਾਣਾ।
ਚੇਅਰਮੈਨ ਸਾਹਿਬ, ਜਿਹੜੀ ਆਪਣੀ ਵਾਟਰ ਵਰਕਸ ਪਾਈਪ ਪਾਈ ਗਈ ਹੈ,
ਜੀ
ਜੀ।
ਇਹਦੇ ਵਿੱਚੋਂ ਕਨੈਕਸ਼ਨ ਦਿੱਤੇ ਜਾਣਗੇ ਕਿ ਮਤਲਬ ਜਿਵੇਂ ਪਹਿਲਾਂ ਦਿੱਤੇ ਹੋਏ ਆ?
ਦੇਖੋ ਜੀ, ਕਨੈਕਸ਼ਨ ਜਿਹੜੇ ਲਿੰਕ ਗਲੀਆਂ ਲਿੰਕ ਗਲੀਆਂ ਦੇ ਵਿੱਚ ਤਾਂ ਉਹ ਜਿਹੜੀਆਂ ਪਾਈਪਾਂ ਜਾਣਗੀਆਂ ਨਾ, ਜਿਹੜੀਆਂ ਪੁਰਾਣੀਆਂ ਪਾਈਪਾਂ ਜਿਨ੍ਹਾਂ ਦੇ ਵਿੱਚ ਸੀਵਰ ਮਿਕਸ ਆ ਰਿਹਾ, ਉਹਨਾਂ ਦਾ ਜਿਹੜਾ ਆਪਣਾ ਸੋਲੂਸ਼ਨ ਵੀ ਉਹ ਕੱਢਣਾ।
ਹੂੰ ਹੂੰ ਹੂੰ।
ਜਦੋਂ ਕਨੈਕਸ਼ਨ ਜਿਹੜਾ ਉਹਨਾਂ ਨੇ ਸਾਨੂੰ ਪੰਦਰਾਂ ਦਿਨ ਦਾ ਜਿਹੜਾ ਭਰੋਸਾ ਦਿੱਤਾ ਵੀ ਕਰ ਦਿਆਂਗੇ, ਉਸ ਤੋਂ ਬਾਅਦ ਅਸੀਂ ਇਹ ਕੰਮ ਸ਼ੁਰੂ ਕਰ ਦਿਆਂਗੇ।
ਜੀ
ਇਹ ਮੰਨ ਲਓ ਪਾਈਪ ਜਿਹੜੀ
ਕੀ ਆਪਾਂ ਇਹ ਕਹਿ ਸਕਦੇ ਹਾਂ ਵੀ ਜਿਵੇਂ ਹੁਣ ਇਹ ਕਹਿ ਰਹੇ ਨੇ ਵੀ ਜੇ ਮੰਨ ਲਓ ਸਾਡੀਆਂ ਗਲੀਆਂ ਉੱਚੀਆਂ ਹੁੰਦੀਆਂ ਤਾਂ ਹੀ ਇੱਥੇ ਕੋਈ ਵੋਟ ਲੈਣ ਦੇ ਅਧਿਕਾਰ ਕਾਬਲ ਹੋਵੇਗਾ, ਕੋਈ ਵੋਟ ਲੈ ਸਕੇਗਾ, ਨਹੀਂ ਤਾਂ ਅਦਰਵਾਈਜ਼ ਇੱਥੇ ਕੋਈ ਵੋਟ ਲੈਣ ਨਾ ਆਇਓ, ਇਹ ਉਹਨਾਂ ਦਾ ਗੁੱਸਾ, ਇਹ ਜਾਇਜ਼ ਹੈ?
ਅਸੀਂ ਪੁਰਾਣੀਆਂ ਸਰਕਾਰਾਂ ਦੀ ਤਰ੍ਹਾਂ ਜੋ ਇਹ ਕਰਦੀਆਂ ਸੀ, ਜਦੋਂ ਵੋਟਾਂ ਆ ਗਈਆਂ ਇੱਕ ਟਰਾਲੀ ਜਿਹੜੀ ਇੰਟਰਲੋਕ ਦੀ ਲੁਹਾਤੀ ਜਾਂ ਇੱਕ ਟਰਾਲੀ ਗਟਕੇ ਦੀ ਲੁਹਾਤੀ ਤੇ ਵੋਟਾਂ ਪੈਣ ਤੋਂ ਬਾਅਦ ਚੱਕ ਕੇ ਲੈ ਗਏ, ਇਹ ਜਿਹੜਾ ਸਾਡਾ ਉਹਦੇ ਵਿੱਚ ਕੋਈ ਯਕੀਨ ਨਹੀਂ। ਅਸੀਂ ਜਿਹੜਾ ਕੰਮ ਕਵਾਂਗੇ ਉਹ ਕਰਾਂਗੇ।
ਜੀ।
ਕੇਜਰੀਵਾਲ ਸਾਹਿਬ ਨੇ ਜੋ ਵਾਅਦੇ ਕੀਤੇ ਉਹ ਪੂਰੇ ਕੀਤੇ, ਬਲਕਿ ਵਾਅਦਿਆਂ ਤੋਂ ਬਾਹਰ ਵੀ ਕੰਮ ਕੀਤੇ ਆ।